ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਹੈ ਵੀ ਨਸ਼ੇ ਨੇ ਜਿਹੜੇ ਕਈ ਹੱਸਦੇ ਵਸਦੇ ਘਰ ਜਿਹੜੇ ਪੱਟ ਦਿੱਤੇ ਤੇ ਕਈ ਨੌਜਵਾਨ ਜਿਹੜੇ ਆਪਣਾ ਜੀਵਨ ਵੀ ਖਤਮ ਕਰ ਗਏ ਇਸ ਦਲਦਲ ਦੇ ਵਿੱਚ ਪੈ ਕੇ, ਤੇ ਕਈ ਨੌਜਵਾਨ ਜਿਨ੍ਹਾਂ ਨੇ ਹਿੰਮਤ ਕੀਤੀ ਤੇ ਆਪਣੀ ਜ਼ਿੰਦਗੀ ਜਿਹੜੀ ਆ ਉਸ ਦਲਦਲ ਵਿੱਚੋਂ ਬਾਹਰ ਕੱਢੀ ਤੇ ਅੱਜ ਉਹ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਜੀ ਰਹੇ ਆ। ਉਹਨਾਂ ਵਿੱਚੋਂ ਆਪਣੇ ਨਾਲ ਇੱਕ ਵੀਰ ਆ ਜਿਹਨੇ ਆਪਣਾ ਜਿਹੜੀ ਜ਼ਿੰਦਗੀ ਆ ਦੁਬਾਰਾ ਲੀਹ ਦੇ ਉੱਤੇ ਪਾਈ ਆ, ਤੇ ਉਹਦੇ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰ, ਕੀ ਨਾਂ ਆਪਣਾ ਜੀ?
ਰਿਸ਼ਪਾਲ ਸਿੰਘ।
ਅੱਛਾ ਵੀਰ, ਕਿੰਨਾ ਚਿਰ ਹੋ ਗਿਆ ਤੁਹਾਨੂੰ ਨਸ਼ਾ ਛੱਡੇ ਨੂੰ?
ਚਾਰ ਮਹੀਨੇ ਹੋ ਚੱਲੇ ਵੀਰੇ।
ਤੇ ਵੀਰ, ਜਿੱਦਾਂ ਮਨ ਵਿੱਚ ਕੀ ਆਇਆ ਸੀ ਜਦੋਂ ਪਹਿਲੇ ਦਿਨ ਤੁਸੀਂ ਨਸ਼ਾ ਜਿੱਦਾਂ ਮਤਲਬ ਛੱਡਣ ਬਾਰੇ ਸੋਚਿਆ ਸੀ, ਉਦੋਂ ਤੁਹਾਡੇ ਮਨ ਵਿੱਚ ਕੀ ਥਾਟ ਚੱਲਦਾ ਹੈ?
ਛੱਡਣ ਬਾਰੇ ਤੇ ਵੀਰੇ ਸੋਚਿਆ ਨਹੀਂ ਸੀ, ਉਹਦੇ ਮਹਾਰਾਜ ਦੀ ਕਿਰਪਾ ਹੀ ਹੋਈ ਆ।
ਤੋ ਮਾਲਕ ਨੇ ਤੇ ਚਲੋ ਹਿੰਮਤ ਬਖਸ਼ਣੀ ਹੁੰਦੀ ਆ, ਪਰ ਫੇਰ ਵੀ ਬੰਦੇ ਦੇ ਜਿੱਦਾਂ ਕੋਈ ਠੋਕਰ ਲੱਗੀ ਤੁਹਾਨੂੰ, ਤੁਸੀਂ ਉਸ ਚੀਜ਼ ਤੋਂ ਕਰਕੇ ਨਸ਼ਾ ਛੱਡਿਆ ਜਾਂ ਮਤਲਬ ਹਾਲਾਤ ਹੀ ਇੰਨੇ ਮਾੜੇ ਹੋ ਚੁੱਕੇ ਸੀ, ਸਾਰੇ ਸਾਥ ਛੱਡ ਚੁੱਕੇ ਸੀ ਤੁਹਾਡਾ, ਤਾਂ ਕਰਕੇ ਤੁਸੀਂ ਨਸ਼ਾ ਛੱਡਿਆ?
ਹਾਲਾਤ ਵੀ ਵੀਰੇ ਕੁਛ ਹੋ ਗਏ ਸੀ ਤੇ ਸਾਰੇ ਸਾਥ ਵੀ ਛੱਡ ਚੁੱਕੇ ਸੀ, ਵੀਰ ਭਰਾ ਸਾਰੇ ਪਿੱਛੇ ਹੋ ਗਏ ਸੀ, ਘਰ ਦੇ ਵੀ ਕਿਸੇ ਵੇਲੇ ਬਾਂਹ ਨਹੀਂ ਫੜਦੇ ਸੀ, ਪੈਸੇ ਪੈਸੇ ਤੋਂ ਆਤਰ ਹੋ ਗਏ ਹਾਂ।
ਤੇ ਨਹੀਂ ਵੀਰ, ਕਦੇ ਉਹ ਮਾੜੀ ਜਿਹੀ ਗੱਲ ਕੋਈ ਚੇਤੇ ਆਉਂਦੀ, ਕਦੇ ਮਾਂ ਦਾ ਬਾਹਲਾ ਹੀ ਜਿੱਦਾਂ ਦਿਲ ਦੁਖਾਇਆ ਹੋਵੇ ਤੇ ਉਸ ਮਾਂ ਨੇ ਧਾਹਾਂ ਮਾਰ ਕੇ ਕਿਹਾ ਹੋਵੇ ਵੀ ਇਹਦੇ ਨਾਲੋਂ ਚੰਗਾ ਤਾਂ ਤੂੰ ਨਾ ਹੀ ਹੁੰਦਾ, ਇਦਾਂ ਕਦੇ ਹੋਈ ਜ਼ਿੰਦਗੀ ਵਿੱਚ?
ਹਾਂ ਵੀਰੇ ਹੋਈ।
ਤੇ ਕੀ ਹੋਇਆ ਸੀ ਉਹ ਵਾਕਿਆ?
ਉਹ ਵਾਕਿਆ ਵੀਰੇ ਪੈਸੇ ਮੰਗੇ ਸੀ ਘਰੋਂ, ਉਦੋਂ ਸੱਚੀ ਨਹੀਂ ਪੈਸੇ ਹੈਗੇ ਘਰੇ, ਪੰਜਾਹ ਰੁਪਈਏ ਸਾਰੇ। ਹਾਂ,
ਮਤਲਬ ਨਸ਼ੇ ਨੇ ਇਦਾਂ ਦੇ ਹਾਲਾਤ ਲੈ ਆਂਦੇ ਆ।
ਹਾਂ, ਨਸ਼ੇ ਨੇ ਇਦਾਂ ਦੇ ਹਾਲਾਤ ਕਰ ਦਿੱਤੇ।
ਤੇ ਹੁਣ ਜਿੱਦਾਂ ਮਤਲਬ ਵੀਰ ਤੈਨੂੰ ਚਾਰ ਮਹੀਨੇ ਹੋ ਚੁੱਕੇ ਆ, ਤੇ ਤੈਨੂੰ ਕਿੱਦਾਂ ਲੱਗਦਾ ਵੀ ਜ਼ਿੰਦਗੀ ਵਿੱਚ ਕੀ ਕੋਈ ਤੋੜ ਤੂੜ ਤਾਂ ਨਹੀਂ ਲੱਗਦੀ ਹੈਗੀ ਜਾਂ ਹੋਰ ਕੋਈ ਜਿੱਦਾਂ ਕਮੀ ਪੇਸ਼ੀ ਕੋਈ ਆਉਂਦੀ ਹੋਵੇ ਸਰੀਰ ਨੂੰ?
ਨਹੀਂ ਵੀਰੇ, ਹੁਣ ਤਾਂ ਨਹੀਂ ਲੱਗਦਾ। ਪਹਿਲਾਂ ਚਲੋ ਥੋੜੇ ਕੁ ਦਿਨ ਹੁੰਦਾ ਵਾ, ਦੋ ਚਾਰ ਦਿਨ ਜਿਹੜੇ ਪੰਜ ਦਿਨ ਆ ਉਹ ਔਖੇ ਹੁੰਦੇ ਆ, ਮੁੜ ਕੇ ਤੇ ਜ਼ਿੰਦਗੀ ਵਧੀਆ ਹੌਲੀ ਹੌਲੀ ਹੋ ਜਾਂਦੀ ਆ, ਲੀਹ ਤੇ ਪੈ ਜਾਂਦੀ ਆ ਗੱਡੀ।
ਜਦੋਂ ਕਹਿੰਦੇ ਵੀ ਪੰਦਰਾਂ ਵੀਹ ਦਿਨ ਜਿਹੜੇ ਪਹਿਲੇ ਹੁੰਦੇ ਆ ਵੀ ਚਲੋ ਅਸੀਂ ਵੀ ਉਸ ਦਲਦਲ ਵਿੱਚੋਂ ਨਿਕਲੇ ਆ, ਵੀ ਤੋੜਾਂ ਦੇ ਵਿੱਚ ਨਿਕਲ ਜਾਂਦੇ ਆ ਨਾ, ਤੇ ਤੁਹਾਡੇ ਹਿਸਾਬ ਨਾਲ ਜਿੱਦਾਂ ਮਤਲਬ ਦਿਮਾਗ ਨੂੰ ਜਿੱਦਾਂ ਸਮਝ ਕਿੰਨੇ ਕੁ ਚਿਰ ਬਾਅਦ ਆਉਣੀ ਸ਼ੁਰੂ ਹੋ ਜਾਂਦੀ ਆ, ਆਪਣੇ ਚੰਗੇ ਮਾੜੇ ਬਾਰੇ ਬਾਰੇ ਕਦੋਂ ਇਨਸਾਨ ਸੋਚਣਾ ਸ਼ੁਰੂ ਕਰਦਾ, ਕਿੰਨੇ ਕੁ ਟਾਈਮ ਬਾਅਦ ਮਤਲਬ ਦਿਮਾਗ ਖੁੱਲਣਾ ਸ਼ੁਰੂ ਹੁੰਦਾ?
ਜਦੋਂ ਬੰਦਾ ਦਵਾਈ ਦਵਾਈ ਖਾਂਦਾ ਨਾ ਦਸ ਪੰਦਰਾਂ ਦਿਨ, ਮਤਲਬ ਕਿ ਪੰਜ ਸੱਤ ਦਿਨ, ਤੇ ਬਾਅਦ ਚ ਹੌਲੀ ਹੌਲੀ ਬੰਦਾ ਫਿਰ ਸੈੱਟ ਹੁੰਦਾ ਵਾ। ਪਹਿਲਾਂ ਬਾਅਦ 'ਚ ਦਿਮਾਗੀ ਤੋੜ ਹੁੰਦੀ ਜਿਹੜੀ, ਉਹ ਹੌਲੀ ਹੌਲੀ ਮੁੱਕਦੀ, ਫਿਰ ਬੰਦਾ ਮਹੀਨੇ ਕੁ ਬਾਅਦ ਸੋਚਦਾ ਥੋੜ੍ਹਾ ਜਿਹਾ।
ਤੇ ਜਿਹੜੇ ਯਾਰ ਦੋਸਤ ਸੀਗੇ ਮਤਲਬ ਉਹਨਾਂ ਦਾ ਜਦੋਂ ਤੁਸੀਂ ਨਸ਼ਾ ਕਰਦੇ ਹੁੰਦੇ ਸੀ ਉਦੋਂ ਜਿਹੜਾ ਵਿਵਹਾਰ ਤੁਹਾਡੇ ਨਾਲ ਕਿੱਦਾਂ ਦਾ ਹੁੰਦਾ ਸੀ, ਤੇ ਅੱਜ ਤੁਸੀਂ ਠੀਕ ਹੋਏ ਆ ਤੇ ਉਹੀ ਜਿਹੜੇ ਦਾ- ਯਾਰ ਦੋਸਤ ਆ ਤੁਹਾਡੇ, ਯਾਰ ਮਿੱਤਰ ਆ, ਹੁਣ ਤੁਹਾਡੇ ਨਾਲ ਕਿੱਦਾਂ ਮਿਲਦੇ ਵਰਤਦੇ ਹੋ?
ਹੁਣ ਤੇ ਬੜਾ ਵਧੀਆ ਮਿਲਦੇ ਵਰਤਦੇ, ਹੁਣ ਤੇ ਸਗੋਂ ਫੋਨ ਆਉਂਦਾ ਉਹਨਾਂ ਦਾ, ਕਹਿੰਦੇ ਕੋਈ ਚੀਜ਼ ਦੀ ਲੋੜ ਹੋਈ ਤੇ ਦੱਸੀ।
ਤੇ ਹੁਣ ਮੰਗਣ ਨੂੰ ਜੀ ਨਹੀਂ ਕਰਦਾ ਹੋਣਾ?
ਹੁਣ ਮੰਗਣ ਨੂੰ ਜੀ ਨਹੀਂ ਕਰਦਾ, ਮੈਂ ਬੜਾ ਵਧੀਆ ਹੁਣ।
ਤੇ ਮਤਲਬ ਦੇਖਦਾ ਨਾ ਵੀ ਇੱਕ ਆਪਾਂ ਛੱਡਿਆ ਕੀ ਆ, ਇੱਕ ਨਸ਼ਾ ਛੱਡਿਆ, ਤੇ ਨਸ਼ਾ ਛੱਡਣ ਤੋਂ ਬਾਅਦ ਮਤਲਬ ਗਲਤੀਆਂ ਸਾਡੇ ਵਿੱਚ ਹੀ ਹੁੰਦੀਆਂ, ਸਾਡੇ ਉਹੀ ਯਾਰ ਦੋਸਤ ਸਾਡੇ ਤੋਂ ਪਿੱਛੇ ਹਟ ਜਾਂਦੇ ਆ ਨਾ, ਤੇ ਅੱਜ ਕਿੱਦਾਂ ਦਾ ਮਹਿਸੂਸ ਹੁੰਦਾ?
ਹਾਂ, ਅੱਜ ਬੜਾ ਵਧੀਆ ਮਹਿਸੂਸ ਹੁੰਦਾ, ਕਮੀਆਂ ਆਪਣੇ 'ਚ ਹੀ।
ਤੇ ਵੀਰ, ਜਿੱਦਾਂ ਮਤਲਬ ਚਲੋ ਆਪਾਂ ਬਾਹਲੀ ਲੰਬੀ ਇੰਟਰਵਿਊ ਨਹੀਂ ਕਰਨੀ, ਤੁਹਾਡੇ ਜਿੱਦਾਂ ਮਨ ਵਿੱਚ ਕੋਈ ਇਦਾਂ ਦੀ ਗੱਲ ਹੋਵੇ ਜਿਹੜੀ ਅਹ, ਮਤਲਬ ਕਿਸੇ ਨੌਜਵਾਨ ਜਿਹੜਾ ਹਜੇ ਵੀ ਉਸ ਦਲਦਲ ਵਿੱਚ ਫਸਿਆ ਹੋਵੇ, ਉਹਨੂੰ ਸੁਣ ਕੇ ਕੋਈ ਸੇਧ ਮਿਲ ਜਵੇ, ਉਹਨੂੰ ਹਿੰਮਤ ਮਿਲ ਜਵੇ, ਉਹ ਵੀ ਆਪਣੀ ਜ਼ਿੰਦਗੀ ਜਿਹੜੀ ਆ ਅਹ, ਚੰਗੇ ਰਾਹਾਂ ਉੱਤੇ ਜਿੱਦਾਂ, ਅਹ, ਚੱਲ- ਚਲਾਉਣੀ ਚਾਹਵੇ, ਕੋਈ ਇਦਾਂ ਦਾ ਸੁਨੇਹਾ ਦੇਣਾ ਚਾਹੁੰਦੇ ਹੋ?
ਕੁਛ ਨਹੀਂ ਵੀਰੇ, ਮਹਾਰਾਜ ਕਿਰਪਾ ਕਰਦਾ, ਇੱਕ ਵਾਰੀ ਹਿੰਮਤ ਕਰੋ ਥੋੜੀ ਜੀ, ਵੀ ਮਨ ਬਣਾਈਏ ਵੀ ਛੱਡਣਾ ਵਾ।
ਤੇ ਜ਼ਿੰਦਗੀ ਉਹ ਵਧੀਆ ਸੀ ਕਿ ਆਹ ਵਧੀਆ?
ਜ਼ਿੰਦਗੀ ਆ ਵਧੀਆ, ਉਹ ਨਹੀਂ ਵਧੀਆ।
ਸੱਚ ਦੱਸੀ।
ਹਾਂ, ਬਿਲਕੁਲ।
ਦੋਸਤੋ, ਇਹ ਵੀਰ ਆ ਜਿਹਨੇ ਆਪਣੀ ਜ਼ਿੰਦਗੀ ਨੂੰ ਬਦਲਿਆ ਤੇ ਅੱਜ ਆਲੇ ਦੁਆਲੇ ਇਹਦਾ ਜਿਹੜਾ ਦਾਇਰਾ ਆ ਉਹ ਵੀ ਚੰਗਾ ਹੋ ਗਿਆ, ਸਾਰੇ ਪਿਆਰ ਵੀ ਕਰਨ ਲੱਗ ਪਏ ਆ ਤੇ ਘਰ ਵਿੱਚ ਵੀ ਸੁੱਖ ਸ਼ਾਂਤੀ ਹੈ, ਕਿਉਂਕਿ ਜਿਹੜੇ ਘਰ ਵਿੱਚ ਨਸ਼ਾ ਹੋਵੇ ਨਾ, ਉੱਥੇ ਕਦੇ ਚੈਨ ਨਹੀਂ ਹੁੰਦਾ, ਭਾਵੇਂ ਉੱਥੇ ਆਮਦਨ ਮਹੀਨੇ ਦੀ ਲੱਖ ਰੁਪਈਆ ਹੋਵੇ, ਦੋ ਲੱਖ ਰੁਪਈਆ ਹੋਵੇ, ਇਹ ਨਸ਼ਾ ਜਿਹੜਾ ਆ ਖੂਹ ਖਾਲੀ ਕਰ ਦਿੰਦਾ। ਸੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਆਪਣੇ ਮਾਧਿਅਮ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦਾ, ਵੀਰੋ ਹਿੰਮਤ ਕਰੋ, ਇਸ ਦਲਦਲ ਵਿੱਚੋਂ ਨਿਕਲੋ ਤੇ ਆਪਣੇ ਮਾਪਿਆਂ ਨੂੰ ਸੁੱਖ ਦੇਵੋ। ਪਹਿਲਾਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪਿਆਰ ਕਰਨਾ ਸ਼ੁਰੂ ਕਰੋ ਤੇ ਤੁਹਾਨੂੰ ਸਾਰੇ ਪਿਆਰ ਕਰਨਗੇ। ਆਪਣੇ ਸਰੀਰ ਨੂੰ ਪਿਆਰ ਕਰੋ ਤੇ ਫਿਰ ਅਹ, ਸਾਰੇ ਤੁਹਾਡੇ ਰਾਸਤੇ ਵੀ ਸਹੀ ਬਣਨਗੇ ਤੇ ਪ੍ਰਮਾਤਮਾ ਵੀ ਤੁਹਾਡੀ ਨੇੜੇ ਹੋ ਕੇ ਸੁਣੂਗਾ। ਧੰਨਵਾਦ।